ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰ? ਅੱਜ ਲੱਗੇ ਆ urea ਪਾਉਣ। ਹਾਂਜੀ, ਨਹੀਂ ਨਹੀਂ, ਪੂਰਾ ਸਹੀ ਹੈ ਜੀ, ਪੂਰੇ ਦਾਣੇ ਡਿੱਗਦੇ। 55 ਫੁੱਟ ਜਗ੍ਹਾ ਲੈ ਕੇ ਜਾਂਦਾ। ਜਿੱਥੇ ਤੱਕ ਰਿਓ ਜਾਂਦਾ ਉੱਥੇ ਤੱਕ ਖੜ੍ਹ ਮਾੜਾ ਜਿਹਾ ਫਿਰ। ਨਹੀਂ, ਇੱਥੇ ਤੱਕ ਆਉਂਦਾ, ਇੱਥੇ ਤੱਕ। ਆ ਦੇ, ਇੱਥੇ ਤੱਕ। ਇੱਥੇ ਖੜ੍ਹ ਜਾ ਤੂੰ, ਇੱਥੇ ਖੜ੍ਹ ਜਾ। ਅੱਜ ਲੱਗੇ ਆ urea ਪਾਉਣ, ਮਸ਼ੀਨ ਦੇ ਨਾਲ ਸੈੱਟ ਕਰਨ ਲੱਗੇ ਆ ਵੀ ਕਿੰਨੇ ਕੁ ਤੇ ਆ। ਆਹ ਦੇਖ ਲਓ ਵੀਰੇ, ਮਸ਼ੀਨ ਵਾਲਾ ਝੋਨਾ ਵਾ ਤੇ ਮੱਕੀ ਵਾਲਾ ਕੱਦੂ ਆ, ਸਾਰਾ ਕੁਝ ਵਿੱਚ ਹੀ ਹੈ ਇਹਦੇ ਪਦਾਰਥ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜਿਹੜੀਆਂ ਮਸ਼ੀਨਾਂ ਨਾਲ ਆਪਾਂ ਹੱਥੀਂ ਝੋਨਾ ਲਵਾਇਆ ਸੀ ਨਾ, ਵੀ ਹੱਥ ਵਾਲੀਆਂ ਮਸ਼ੀਨਾਂ ਨਾਲ ਉਹਨਾਂ ਦਾ ਕੰਮ। ਆਹ ਦੇਖ ਲਓ, ਦੋ ਆ ਆਪਣੇ ਜੋਧਾ ਵਾ ਵੀਰ, ਉਹਦੇ ਕੋਲ ਦੋ ਆ, ਇਹਨਾਂ ਨੇ ਆਪਣੇ ਲਾਇਆ ਸੀਗਾ। ਅੱਜ ਇਹ ਲਾ ਰਹੇ ਆ, ਇਹ ਲਾ ਰਹੇ ਆ ਬਿਨਾਂ ਕੱਦੂ ਵਾਲੇ ਖੇਤ 'ਚ। ਤੇ ਇਹਨਾਂ ਨੇ ਕੱਦੂ ਨਹੀਂ ਕਰਿਆ, ਪਿਛਲੇ ਸਾਲ ਵੀ ਇਦਾਂ ਹੀ ਲਾਇਆ ਸੀਗਾ। ਤੇ ਬਿਨਾਂ ਕੱਦੂ ਵਾਲੇ ਖੇਤ 'ਚ ਬਸ ਪਾਣੀ ਛੱਡ ਕੇ ਇਦਾਂ ਹੀ ਝੋਨਾ ਲਾਈ ਜਾਂਦੇ ਆ ਤੇ ਦਵਾਈ ਪਾ ਦੇਣੀ ਆ ਇਹਨਾਂ ਨੇ। ਜੇ ਇਹ ਉੱਥੇ ਜ਼ਿਆਦਾ ਕਾਮਯਾਬ ਆ ਜਿੱਥੇ ਪਾਣੀ ਵਧੀਆ ਖੜਦਾ। ਆਹ ਦੇਖ ਲਓ ਲਵਾਈ। ਇਹ ਛੋਟੀਆਂ ਮਸ਼ੀਨਾਂ ਨੇ, ਹੱਥ ਵਾਲੀਆਂ, ਚਾਰ ਸਿਆੜ ਲੈ ਕੇ ਜਾਂਦੀਆਂ। ਆਹ ਉਹਦੇ ਲਈ ਜਾਂਦਾ ਬੰਦਾ। ਆਹ ਦੇਖ ਲਓ, ਇੱਧਰ ਆਪਣਾ ਵੱਡੀ ਮਸ਼ੀਨ ਦਾ ਲੱਗਿਆ ਹੋਇਆ ਝੋਨਾ, ਦੇਖ ਲਓ ਕਿੰਨਾ ਸੋਹਣਾ ਤੁਰਿਆ। ਬਹੁਤ ਵਧੀਆ ਬਿਜਾਈ ਕਰਦੀ ਆ ਬਿਨਾਂ ਕੱਦੂ ਵਾਲਾ। ਬਸ ਇਹਨਾਂ ਨੇ ਨਾ ਸੁਹਾਗਾ ਦਿੱਤਾ ਉੱਤੇ, ਸੁਹਾਗਾ ਦੇ ਕੇ ਜ਼ਿਆਦੇ ਤੇ ਉਹ ਕਰਤਾ, ਪਾਣੀ ਛੱਡਤਾ, ਪਾਣੀ ਛੱਡ ਕੇ ਸਿੱਧਾ ਹੀ ਲਾਤਾ ਝੋਨਾ। ਤੇ ਬਹੁਤ ਵਧੀਆ ਲਵਾਈ ਹੋ ਰਹੀ ਹੈ ਇਹਦੀ।
ਬਹੁਤ ਵਧੀਆ ਲਾਉਂਦੀਆਂ ਝੋਨਾ। ਇਹ ਵੀਰ ਕੋਲੇ ਰਾਜਾ ਵਾ ਆਪਣਾ, ਉਹਦੇ ਕੋਲੇ ਦੋ ਮਸ਼ੀਨਾਂ ਨੇ ਤੇ ਪੂਰਾ ਵਧੀਆ ਕਿਰਾਏ ਤੇ ਕੰਮ ਕਰਦਾ, ਬਹੁਤ ਵਧੀਆ ਚੱਲਦਾ ਕੰਮ, ਵਧੀਆ ਲਵਾਈ ਜਾਂਦਾ। ਆਪਾਂ ਵੀ ਲਵਾਈ ਆ ਉਹ ਤੋਂ 26 ਕੁ ਕਿੱਲੇ ਦੇ ਨੇੜੇ, 25-26 ਕਿੱਲੇ ਲੱਗਿਆ ਉਹ। ਇੱਧਰ ਆਪਣਾ ਚੱਲੀ ਜਾਂਦਾ urea ਦਾ ਪਾਉਣ ਦਾ ਕੰਮ। ਆਹ ਦੇਖ ਲਓ ਹੱਥ ਵਾਲੀ ਮਸ਼ੀਨ, ਇਹ ਚਾਰ ਸਿਆੜਾਂ ਵਾਲੀ ਆ, ਪੂਰੀ ਵਧੀਆ ਬਿਜਾਈ ਕਰਦੀ ਆ। 126 ਝੋਨਾ ਬਿਨਾਂ ਕੱਦੂ ਕਰਿਆ। ਕਈ ਵੀਰ ਪੁੱਛਦੇ ਸੀ ਨਾ ਵੀ ਹੱਥ ਵਾਲੀ ਮਸ਼ੀਨ ਦਿਖਾਇਓ, ਆਹ ਦੇਖ ਲਓ ਵੀਰੇ ਹੱਥ ਵਾਲੀ ਮਸ਼ੀਨ। ਆਪਣੇ ਵੀ ਇਹੀ ਲਾ ਕੇ ਆਈਆਂ ਉੱਥੇ 25-26 ਕਿੱਲੇ ਇਹਨਾਂ ਨਾਲ, ਇਹਨਾਂ ਨੇ ਲਾਏ ਆ ਇਹੀ ਬੰਦਿਆਂ ਨੇ। ਤੇ ਜਿਹੜੇ ਖੱਤਿਆਂ 'ਚ ਪਾਣੀ ਜ਼ਿਆਦਾ ਖੜਦਾ ਉਹ ਤਾਂ ਐਵੇਂ ਬਿਨਾਂ ਕੱਦੂ ਤੋਂ ਲਾ ਸਕਦੇ ਆ, ਪੂਰਾ ਵਧੀਆ ਲੱਗਦਾ ਉਹਨਾਂ ਨੂੰ। ਨਾਲੇ ਖੇਤ 'ਚ ਰਿਓ ਪਾਉਣਾ ਇੰਨਾ ਸੌਖਾ ਕਿ ਆਲੂਆਂ ਵਾਲੀ ਵਾਂਗੂ ਨਾ ਸਿਆੜਾਂ ਦੇ ਵਿੱਚ ਹੀ ਝੋਨਾ ਆ ਜਾਂਦਾ, ਕੋਈ ਦਿੱਕਤ ਹੀ ਨਹੀਂ ਆਉਂਦੀ। ਸਿਆੜਾਂ ਦੇ ਵਿੱਚ ਹੀ ਐਨ ਪੂਰਾ ਟਾਇਰ ਆ ਜਾਂਦਾ। ਜਿਵੇਂ ਆਪਾਂ ਮਸ਼ੀਨ ਦਾ ਨਹੀਂ ਕਹਿੰਦੇ ਹੁੰਦੇ ਵੀ ਇੰਨੇ ਇੰਚ ਤੇ ਚਾਹੀਦਾ, ਤੇ ਉਵੇਂ ਆਰਾਮ ਸਿਆੜਾਂ 'ਚ ਹੀ ਆ ਜਾਂਦਾ। ਆਹ ਦੇਖ ਲਓ ਦੋ ਮਸ਼ੀਨਾਂ ਲੱਗਦੀਆਂ, ਅੱਠ ਸਿਆੜ ਖਿੱਚਦੀਆਂ, ਚੱਲੀ ਜਾਂਦੀਆਂ ਲਗਾਤਾਰ, ਮਾਰੋ ਮਾਰ ਚੱਲਦੀਆਂ। ਬਹੁਤ ਵਧੀਆ ਕਾਮਯਾਬ ਆ ਜਿਨ੍ਹਾਂ ਦੇ ਇਹ 100 ਕਿੱਲੇ ਦੇ ਨੇੜੇ ਲਾ ਦਿੰਦੇ ਆ ਇਹ ਵੀਰ। ਤੁਸੀਂ ਦੇਖ ਲਓ ਵੀ ਕਿੰਨੀ ਕਾਮਯਾਬ ਮਸ਼ੀਨ ਆ, ਵੀ ਜਿਹੜੇ ਵੀਰਾਂ ਕੋਲੇ ਘੱਟ ਖੱਤੇ ਆ ਉਹ ਆਰਾਮ ਨਾਲ ਲਾ ਸਕਦੇ ਆ ਇਹਦੇ ਨਾਲ, ਹਨਾ, ਆਪਦੀ ਪਨੀਰੀ ਬੀਜਣ ਆਰਾਮ ਨਾਲ ਲਾ ਦੇਣ, ਕੋਈ ਪ੍ਰੋਬਲਮ ਹੀ ਨਹੀਂ ਹੈਗੀ। ਇੰਨਾ ਵਧੀਆ ਲਵਾਈ ਆ ਇਹਦੀ, ਬਹੁਤ ਸੋਹਣੀ ਲਵਾਈ ਕਰ, ਬਹੁਤ ਵਧੀਆ ਕੰਮ ਆ ਇਹ ਮਸ਼ੀਨਾਂ ਦਾ, ਬਹੁਤ ਜ਼ਿਆਦਾ ਵਧੀਆ, ਐਨ ਪੂਰਾ ਨਜ਼ਾਰੇਦਾਰ ਕੰਮ ਕਰਦੀਆਂ ਨੇ। ਤੇ ਮੈਂ ਕਹਿੰਦਾ 60-70 ਕਿੱਲੇ ਵੀ ਹੋਣ ਤਾਂ ਵੀ ਇਹ ਵਧੀਆ ਲਾਈ ਜਾਂਦੀ ਆ ਜੇ ਨਾ ਲਾਉਣਾ। ਇਹ 'ਚ ਛੇ ਸਿਆੜਾਂ ਵਾਲੀ ਵੀ ਆਉਂਦੀ ਆ, ਛੇ ਸਿਆੜਾਂ ਵਾਲੀ ਨਾਲ ਵੀ, ਛੇ ਸਿਆੜਾਂ ਵਾਲੀ ਇਦੂ ਜਗ੍ਹਾ ਫਿਰ ਵੱਧ ਲੈ ਜਾਂਦੀ ਆ। ਉਹ ਆਹ ਵੀਰ ਨੇ ਚਾਰ ਸਿਆੜ ਵਾਲੀਆਂ ਲਈਆਂ ਸੀ, ਇਹਦੇ ਕੋਲ ਦੋ ਆ। ਪੂਰਾ ਵਧੀਆ ਕੰਮ ਚੱਲਦਾ ਇਹਦਾ, ਕਿਰਾਏ ਤੇ ਵੀ ਕੰਮ ਕਰੀ ਜਾਂਦਾ, ਨਾਲ ਆਪਦਾ ਲਾਈ ਜਾਂਦਾ, ਨਾਲੇ ਪਨੀਰੀ ਵੇਚ ਲਈ। ਪੂਰਾ ਵਧੀਆ ਇੱਕ ਜਾਣੀ ਕਿ ਬਿਜ਼ਨਸ ਬਣ ਗਿਆ ਵੀ ਪੂਰਾ ਵਧੀਆ ਬਿਜ਼ਨਸ ਆ। ਤੇ ਪਨੀਰੀ ਵੀ ਪੂਰੀ ਵਧੀਆ ਵਿਕਦੀ ਆ, 2000 ਰੁਪਏ ਤੋਂ ਉੱਪਰ ਕਿੱਲੇ ਦੀ ਵਿਕ ਜਾਂਦੀ ਆ, ਇੱਕ ਕਿੱਲੇ ਦੀ ਪਨੀਰੀ, ਠੀਕ ਨੀ। ਤੇ 6500 ਲਵਾਈ ਦਾ ਰੇਟ ਲੈਂਦੇ ਆ ਇਹ ਸਣੇ ਪਨੀਰੀ, ਹਨਾ। ਤੁਸੀਂ ਦੇਖ ਲਓ ਵੀ ਕਿੰਨੇ ਵਧੀਆ ਆਪਣਾ ਕਮਾਈ ਦਾ ਸਾਧਨ ਆ, ਜੋ ਕੁਛ ਮਰਜ਼ੀ ਕਰ ਸਕਦੇ ਆ ਆਪਾਂ, ਹਨਾ, ਜੇ ਇੱਥੇ ਰਹਿ ਕੇ ਕਰਨਾ ਹੋਵੇ। ਇੱਕ ਸੀਜ਼ਨ ਲੱਗਿਆ ਹੋਵੇ ਬੰਦੇ ਦਾ, ਜਿੰਨਾ ਮਰਜ਼ੀ ਕਰ ਲਾ।
ਇੱਕ ਵੀਰ ਨੇ ਉਹਦੇ ਦਿਲਪ੍ਰੀਤ ਦੇ ਢਿੱਲੋਂ ਦੇ ਥੱਲੇ ਕਮੈਂਟ ਕਰਿਆ ਕਿ ਯਾਰ ਲੇਬਰਾਂ ਨੂੰ ਤਾਂ ਕੰਮ ਨਹੀਂ ਮਿਲਣਾ, ਹਨਾ, ਤੁਸੀਂ ਬੇਰੁਜ਼ਗਾਰੀ ਤੇ ਲੱਤ ਮਾਰਦੇ ਹੋ। ਵੀਰੇ ਲੇਬਰਾਂ ਮਿਲਦੀਆਂ ਕਿੱਥੋਂ ਆ? ਸਾਡੇ ਪਿੰਡ ਆ ਜਾਓ, ਲੇਬਰਾਂ ਤਾਂ ਹੈ ਹੀ ਨਹੀਂ ਮੋਟਰਾਂ ਤੇ, ਠੀਕ ਨੀ? ਲੇਬਰ ਨਾ ਮਿਲਣ ਦੇ ਕਾਰਨ ਤਾਂ ਲੋਕ ਜੱਟ ਜ਼ਿਮੀਂਦਾਰ ਮਸ਼ੀਨੀ ਅੰਨੀ ਜਾਂਦੇ ਆ ਵੀ ਮਸ਼ੀਨ ਦਾ ਕੰਮ ਹੋਵੇ, ਹਨਾ। ਨਹੀਂ ਕਿਹਨੂੰ ਲੋੜ ਆ ਮਸ਼ੀਨੀ ਅੰਨੀ ਜਾਣ ਦੀ? ਕਿਸੇ ਨੂੰ ਲੋੜ ਨਹੀਂ ਹੈਗੀ। ਅੱਗੇ ਮਸ਼ੀਨ ਅੰਨੀ ਕੌਣ ਗਿਆ? ਅੱਗੇ ਲੇਬਰਾਂ ਵਾਧੂ ਮਿਲਦੀਆਂ ਸੀ, ਕੋਈ ਦਿੱਕਤ ਹੀ ਨਹੀਂ। ਹੁਣ ਗੱਲ ਇਉਂ ਹੋਈ ਆ ਨਾ ਵੀਰੇ, ਜਿਵੇਂ ਹੁਣ ਆਪਾਂ ਵਾਂ, ਆਪਾਂ ਆਪਣੇ ਬਾਪੂਆਂ ਨੂੰ ਕਹਿੰਦੇ ਆ ਕਿ ਬਾਪੂ ਯਾਰ ਤੁਸੀਂ ਕੰਮ ਨਾ ਕਰੋ, ਅਸੀਂ ਕਰਦੇ ਹਾਂ, ਹਨਾ। ਉਵੇਂ ਹੀ ਯਾਰ ਉਹਨਾਂ ਦੇ ਪਿਓ ਪੁੱਤ ਆ, ਹਨਾ, ਵੀ ਉਹਨਾਂ ਨੂੰ ਕਹਿੰਦੇ ਆ ਵੀ ਬਾਪੂ ਤੁਸੀਂ ਹੁਣ ਜਾਣਾ ਨਹੀਂ, ਅਸੀਂ ਤੁਹਾਡੇ ਲਈ ਇੱਥੇ ਹੀ ਕਮਾਉਂਦੇ ਆ। ਉਹ ਆਪਦਾ ਕੰਮ ਕਰਨ ਲੱਗ ਗਏ ਆ, ਠੀਕ। ਸਾਰਿਆਂ ਨੇ ਇਦਾਂ ਹੀ ਕੰਮ ਕਰਨਾ। ਆਪਣੇ ਬੰਦੇ ਵੀ ਤਾਂ ਬਾਹਰ ਗਏ ਹੋਏ ਆ ਤੇ ਉਹ ਵੀ ਕੰਮ ਕਾਰ ਕਰਦੇ ਆ ਸਾਰੇ। ਤੇ ਇਦਾਂ ਕਿਸੇ ਨੂੰ ਗਲਤ ਨਾ ਬੋਲੋ। ਵਿੱਚ ਕੱਲ੍ਹ ਇੱਕ ਮੈਂ ਵੀਡੀਓ ਵੀ ਦੇਖੀ ਸੀ ਵੀ ਭਈਆਂ ਬਾਰੇ ਗਲਤ ਬੋਲਦੇ ਆ, ਹਨਾ, ਵੀ ਠੀਕ ਆ ਯਾਰ, ਵੀ ਪੰਜਾਬ 'ਚ ਲੇਬਰ ਨੇ ਉਹ ਕਰ ਲੈਣਾ। ਵੀਰੇ ਐਂ ਕੋਈ ਨਹੀਂ ਕਰਦਾ, ਠੀਕ ਨੀ? ਤੇ ਇਹਨਾਂ ਬਿਨਾਂ ਸਰਨਾ ਵੀ ਨਹੀਂ ਹੁਣ। ਐਂ ਤਾਂ ਆਪਣਾ ਬਾਹਰ ਚੱਲ ਜਾਓ, ਬਾਹਰ ਆਪਣੇ ਨਾਲ ਭਰਿਆ ਹੀ ਪਿਆ ਵਾ। ਕੈਨੇਡਾ ਚੱਲ ਜਾਓ, ਜਿੱਥੇ ਮਰਜ਼ੀ, ਜਿਹੜੇ ਵੱਡੇ ਵੱਡੇ ਸ਼ਹਿਰ ਆਪਣੇ ਏਰੀਏ ਹੀ ਲੱਗਦੇ ਆ, ਪੰਜਾਬ ਹੀ ਕਹਿਣ ਲੱਗ ਗਏ ਉਹਨਾਂ ਨੂੰ, ਗੋਰੇ ਤਾਂ ਕਹਿੰਦੇ ਨਹੀਂ ਹੋਣੇ ਵੀ ਇਹ ਵੀ ਆ ਗਏ, ਹਨਾ। ਤਾਂ ਇਦਾਂ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ ਤੇ ਸਹੀ ਤਰੀਕੇ ਨਾਲ ਆਪਾਂ ਨੂੰ ਸਪੋਰਟ। ਚਲੋ ਠੀਕ ਆ, ਕੰਮ ਕਰਨ ਆਉਂਦੇ ਆ, ਫਿਰ ਆਪਣੇ ਬੰਦੇ ਕੰਮ ਕਿੱਥੋਂ ਕਰਨਗੇ? ਇਹ ਗੱਲ। ਦੇਖ ਲਓ, ਐਨ ਚਿਣਦੀ ਆ ਨਾ ਕੱਲਾ ਕੱਲਾ ਡਾਲ ਵੀਰੇ। ਦੱਸੋ ਕੀ ਮਾੜਾ ਵਾ ਯਾਰ ਇਹ? ਇਹ ਮੈਨੂੰ ਲੱਗਦਾ 2 ਲੱਖ ਦੇ ਨੇੜੇ ਹੀ ਆ, 2 ਤੋਂ ਥੋੜ੍ਹੀ ਬਾਹਲੀ ਵੱਧ ਹੋਊ ਤੇ ਸਬਸਿਡੀ ਵੀ ਆ ਜਾਂਦੀ ਆ। ਦੇਖ ਲਓ ਕਿੰਨਾ ਸੋਹਣਾ ਕੰਮ ਕਰੀ ਜਾਂਦੇ। ਆਹ ਹਜੇ ਸਵੇਰੇ ਆਏ ਆ, ਦੋ ਤਿੰਨ ਕਿਆਰੇ ਲਾ, ਦੋ ਕਿਆਰੇ ਲੱਗ ਹਟੇ ਆ। ਤੁਸੀਂ ਦੇਖ ਲਓ ਵੀ ਹਜੇ ਆਇਆਂ ਨੂੰ ਮੈਨੂੰ ਲੱਗਦਾ ਘੰਟਾ 2 ਘੰਟੇ ਹੀ ਹੋਏ ਆ। ਹਾਂ, 8:30 ਵੱਜਣ ਵਾਲੇ ਆ। ਕੋਈ ਬਹੁਤਾ ਟਾਈਮ ਨਹੀਂ ਹੋਇਆ, ਥੋੜ੍ਹਾ ਟਾਈਮ ਹੀ ਹੋਇਆ। ਆਪਾਂ ਪਾਉਂਦੇ ਆ ਜ਼ਿੰਕ 33%, ਸਲਫਰ 15%, ਸ਼੍ਰੀ ਰਾਮ ਦਾ 5 ਕਿੱਲੋ ਇੱਕ ਕਿੱਲੇ ਦਾ। ਤੇ ਇਹਦੀ ਪਲਾਸਟਿਕ ਵਾਲੇ ਦੀ ਇਹ ਮੌਜ ਆ, ਦੇਖ ਲਓ, ਇਹਦੇ ਪਲਾਸਟਿਕ ਦੇ ਵਿੱਚ ਪਾਣੀ ਨਹੀਂ ਛੱਡਿਆ ਇਹਨੇ ਜਮਾਂ ਵੀ। ਤੇ ਜਿੱਥੇ ਲੋਹਾ ਵਾ ਉੱਥੇ ਪਾਣੀ ਛੱਡਦਾ, ਪਰ ਪਲਾਸਟਿਕ ਦੇ ਵਿੱਚ ਸੁੱਕਾ ਪਿਆ। ਬੜਾ ਨਜ਼ਾਰਾ ਆਇਆ ਯਾਰ, ਵੀ ਸੌਖਾ ਹੋ ਗਿਆ ਕੰਮ। ਅੱਗੇ ਨਹੀਂ ਐਵੇਂ ਸੋਚਦੇ ਸੀ ਵੀ ਬੰਦਿਆਂ ਤੋਂ ਪਾਉਣਾ ਪੈਣਾ ਅੱਡ, ਤੇ ਕੰਮ ਹੀ ਚੱਕਿਆ ਗਿਆ, ਟੈਨਸ਼ਨ। ਹੁਣ ਇਰਸ਼ਾਦ ਕਿੰਨੇ ਕਿੱਲੇ ਦਾ ਮਿਲਾਇਆ? ਚਾਰ ਗੱਟੂ ਮਿਲਾ ਲਏ? ਹਾਂ, ਹੋ ਜਾਣਾ ਤੇਰਾ ਪੂਰਾ। ਆ ਬਸ ਠੀਕ ਆ। ਤੇ ਰੋਟੀ ਖੂਹ ਤੇ? ਹੋਰ ਪਾ ਦਈਏ ਕਿ ਰਹਿਣ ਦਈਏ, ਕੱਲ੍ਹ ਨੂੰ ਪਾਉਣਾ?
ਹੈਂ ਛੋਟੂ? ਨਿਰਭੈ ਵਾਲਾ ਵੀ ਪਾ ਸਕਦੇ ਆ, ਉਹ ਵੀ ਪਾ ਸਕਦੇ ਆ, ਤੇਰਾ ਆਪਣਾ ਗੀਰੇ ਹਜ਼ਾਰ ਵਾਲਾ 4 ਕਿੱਲੇ ਨਾਲੇ ਵਾਲਾ ਵੀ ਪਾ ਸਕਦੇ ਆ। ਪਾਵਾਂ ਪਾਉਣਾ? ਚਲ ਪਾ ਦੋ ਫਿਰ। ਜਿੱਤ ਨਹੀਂ, ਹਜੇ ਨਹੀਂ, ਤੂੰ ਕਰ, ਮੈਂ ਦੇਖਦਾ ਜੇ ਮੈਂ ਟਰੈਕਟਰ ਲਿਆਉਣਾ, ਆਹ ਖੱਤੇ ਵਾਹ ਦਿੰਨੇ ਆ 90-10 ਲਿਆ ਕੇ। ਤੂੰ ਉਰੇ ਉਹ ਪਾ ਲੈ। 12:30 ਹੋ ਗਏ, ਆਪਣਾ ਹੋ ਗਿਆ ਲੰਚ ਡਿਲੀਵਰ ਕਰਨ ਦਾ ਟਾਈਮ। ਤੇ ਲੋ ਚਾਹ ਰੱਖ ਲਈ, ਆਹ ਆਪਾਂ ਖਾਨੇ ਬਣਾਏ ਹੋਏ ਆ, ਚਾਹ ਦੀਆਂ ਥਰਮੋਸਾਂ ਟਿਕ ਜਾਂਦੀਆਂ, ਟਿਫਨ ਟਿਕ ਜਾਂਦਾ, ਇੱਧਰ ਵੱਡੀਆਂ ਕੈਨੀਆਂ ਟਿਕਾ ਲਈ ਦੀਆਂ। ਤੇ ਰੋਟੀ ਪਾਣੀ ਦਾ ਪਹਿਲਾਂ ਜਾਣਾ ਆਪਾਂ ਢੈਬੀ, ਉੱਥੇ ਪਿੱਤਰ ਹੋਣੀ ਲਾਉਂਦੇ ਆ ਝੋਨਾ ਤੇ ਨਾਲੇ ਉੱਥੇ ਬੰਦੇ ਕੱਦੂ ਕਰਦੇ ਆ। ਪਹਿਲਾਂ ਰੋਟੀ ਉਹਨਾਂ ਨੂੰ ਦਵਾਂਗੇ, ਫੇਰ ਉਸ ਤੋਂ ਬਾਅਦ ਸਹੌਲੀ ਜਾਣਾ ਤੇ ਫੇਰ ਆ ਕੇ ਦੋ ਮੋਟਰਾਂ ਤੇ ਇੱਧਰ ਦੇਣੀ ਆ ਰੋਟੀ ਤੇ ਫੇਰ ਫ੍ਰੀ ਹੋਣਾ, ਫੇਰ ਜਾਣਾ ਘਰੇ, ਫੇਰ ਘੰਟਾ ਕਰਾਂਗੇ ਆਰਾਮ, ਹਨਾ, ਕਿਉਂਕਿ ਅਰਲੀ ਮਾਰਨਿੰਗ ਦੇ ਉੱਠੇ ਹੁੰਦੇ ਆ ਤੇ ਫੇਰ ਆਰਾਮ ਵੀ ਜ਼ਰੂਰੀ ਆ, ਠੀਕ ਆ। ਤੇ ਇੱਕ ਬਸ ਇਦਾਂ ਹੀ ਰੂਟੀਨ ਚੱਲਦੀ ਰਹਿੰਦੀ ਆ, ਸਵੇਰੇ ਵੀ ਇਦਾਂ, ਸ਼ਾਮ ਨੂੰ ਵੀ ਇਦਾਂ, ਦੁਪਹਿਰੇ ਵੀ ਇਦਾਂ। ਸ਼ਾਮ ਨੂੰ ਬਸ ਇੱਕ ਜਗ੍ਹਾ ਹੀ ਦੇਣੀ ਹੁੰਦੀ ਆ ਰੋਟੀ, ਕਿਉਂਕਿ ਇੱਕ ਜਗ੍ਹਾ ਹੀ ਬੰਦਾ ਰਹਿੰਦਾ ਆਪਣਾ, ਬਾਕੀ ਬੰਦੇ ਸਾਰੇ ਸ਼ਾਮ ਨੂੰ ਤਾਂ ਫਾਰਮ ਤੇ ਹੀ ਆ ਜਾਂਦੇ ਆ। ਤੇ ਇੱਕ ਵੀਰ ਪੁੱਛਦੇ ਸੀ ਵੀ ਵੀਰੇ ਰੋਟੀ ਕੌਣ, ਵੀਰੇ ਦੇਖੋ, ਰੋਟੀ ਆਪਣੀਆਂ ਫਾਰਮ ਤੇ ਦੋ ਪਿੰਡੋਂ ਹੀ ਆ, ਲੇਡੀਜ਼ ਰੱਖੀਆਂ ਹੋਈਆਂ ਹਨਾ, ਉਹ ਰੋਟੀ ਲਾ ਕੇ ਜਾਂਦੀਆਂ ਤਿੰਨੇ ਟਾਈਮ, ਕੱਲੀ ਰੋਟੀ ਉਹ ਲਾਉਂਦੀਆਂ, ਦਾਲ ਸਬਜ਼ੀ ਸਾਰਾ ਕੁਝ ਉਹ ਘਰੇ ਮੰਮੀ ਹੋਣੀ ਉਹ ਬਣਾਉਂਦੇ ਨੇ। ਤੇ ਕਿਉਂਕਿ ਵੀਰੇ ਆਪਣੇ ਘਰੇ ਨਾ ਕੋਈ ਵੀ ਚੀਜ਼ ਅੱਡ ਨਹੀਂ ਬਣਦੀ, ਇੱਕੋ ਪਤੀਲੇ 'ਚ ਦਾਲ ਬਣਦੀ ਆ, ਉਹ 'ਚੋਂ ਹੀ ਸਾਰਿਆਂ ਨੇ ਖਾਣੀ ਆ, ਉਹ 'ਚੋਂ ਹੀ ਅਸੀਂ ਖਾਣੀ ਆ, ਉਹਦੇ ਵਿੱਚੋਂ ਹੀ ਸਾਰਿਆਂ ਬੰਦਿਆਂ ਨੂੰ ਆਉਣੀ ਆ। ਕਦੇ ਵੀ ਨਾ ਰੋਟੀ ਡਿਫਰੈਂਟ ਜਾਂਦੀ ਆ ਖੇਤਾਂ 'ਚ, ਚਾਹੇ ਮੈਂ ਕੰਮ ਕਰਦਾ ਹੋਵਾਂ, ਚਾਹੇ ਕੋਈ ਮਰਜ਼ੀ ਕੰਮ ਕਰਦਾ ਹੋਵੇ, ਤੇ ਚਾਹੇ ਸਾਡਾ ਬਾਪੂ ਆ, ਚਾਹੇ ਮੈਂ ਆ, ਉਹੀ ਇੱਕੋ ਪੋਣੇ 'ਚ ਹੀ ਰੋਟੀ ਜਾਣੀ ਆ ਸਾਰਿਆਂ ਦੀ ਤੇ ਇੱਕੋ ਪੋਣੇ 'ਚ ਹੀ ਸਾਰਾ ਕੁਝ ਜਾਣਾ, ਡਿਫਰੈਂਟ ਵਾਲਾ ਕੁਛ ਕੰਮ। ਤੇ ਨਾ ਹੀ ਵੀਰੇ ਆਪਾਂ ਨੂੰ ਰੋਟੀ ਖਾਣ ਦਾ ਮੈਨੂੰ ਅੱਡ ਸਵਾਦ ਆਉਂਦਾ, ਸੱਚੀ ਦੱਸਦਾ ਕਿ ਬਸ ਆਪਾਂ ਨੂੰ ਤਾਂ ਸਾਦੀ ਰੋਟੀ, ਹਾਂ ਬਸ ਸਾਦਗੀ ਰੋਟੀ ਹੋਵੇ ਵੀ ਚਲੋ। ਮੈਂ ਤਾਂ ਜ਼ਿਆਦਾ ਘਰੇ ਹੀ ਹੁੰਨਾ ਹਨਾ, ਕਿ ਕਿਤੇ ਜਾਂਦਾ ਆਉਂਦਾ ਘੱਟ ਵੀ, ਕਿਉਂਕਿ ਮੈਂ ਤਾਂ ਚਲੇ ਜਾ, ਜਿਵੇਂ ਹੁਣ ਜਦੋਂ ਕੰਮ ਕਰਦੇ ਹੋਏ ਫੇਰ ਤਾਂ ਚਲੋ ਖੇਤ 'ਚ ਹੀ ਆਉਂਦੀ ਆ। ਜਿਵੇਂ ਹੁਣ ਮੈਂ ਤਾਂ ਚਲੇ ਜਾਂਦਾ ਆਮ ਨਾਰਮਲ ਘਰੇ ਹੀ ਚਲ ਜਾਂਦਾ, ਜਿਵੇਂ ਸਵੇਰੇ ਰੋਟੀ ਲੈਣ ਜਾਣਾ ਹੁੰਦਾ, ਦੁਪਹਿਰੇ ਵੀ ਲੈ ਆ ਕੇ ਖਾ ਲਈਦੀ ਆ ਹਨਾ ਏਦਾਂ। ਤੇ ਜਦੋਂ ਖੇਤ 'ਚ ਕੰਮ ਕਰਦੇ ਆ ਉਦੋਂ ਖੇਤ 'ਚ ਹੀ। ਆਪਾਂ ਨੂੰ ਕੋਈ ਉਹ ਨਹੀਂ ਹੈਗਾ ਕਿ ਰੋਟੀ ਘਰੇ ਜਾਂ, ਸਾਰੇ ਵਾਂਗੂ ਹੀ ਆ, ਸਾਰੇ ਕਿਸਾਨ ਭਰਾ ਐਵੇਂ ਹੀ ਕਰਦੇ ਆ, ਸਾਰਿਆਂ ਦੀ ਰੂਟੀਨ ਏਦਾਂ ਹੀ ਆ। ਤੇ ਜਿੰਨੇ ਵੀ ਆ। ਤੇ ਕਿਉਂਕਿ ਮੈਂ ਤਾਂ ਦੱਸਿਆ ਵੀਰੇ ਇਹ ਗੱਲ, ਕਿਉਂਕਿ ਮੇਰੇ ਤੋਂ ਬਹੁਤ ਵੀਰਾਂ ਨੇ ਕੁਐਸਚਨ ਪੁੱਛੇ ਸੀ, ਇਹੀ ਗੱਲ ਦੇ ਮੈਸੇਜ ਆਏ ਸੀ, ਵੀਰੇ ਰੋਟੀ ਦਾ ਕਿਵੇਂ ਆ ਜਾਂ ਇਦਾਂ ਹਨਾ। ਵੀਰੇ ਰੋਟੀ ਪਾਣੀ ਸਾਰਾ ਆਪਾਂ ਆਪ ਦਿੰਨੇ ਆ, ਤੇ ਰੋਟੀ ਵੀ ਆਪ ਮੈਂ ਫੜਾਉਣਾ ਵਾਂ। ਤੇ ਸ਼ੁਰੂ ਤੋਂ ਜਦ ਤੋਂ ਖੇਤੀ ਕਰਦਾ, ਪਹਿਲਾਂ ਨਿੱਕੇ ਹੁੰਦੇ ਦੀ ਗੱਲ ਮੈਂ ਦੱਸਦਾ, ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀ। ਸਕੂਲ ਪੜ੍ਹਦਾ ਵੀ ਵੀਰੇ ਮੈਂ ਜਿਵੇਂ ਸਕੂਲੋਂ 2 ਕੁ ਵਜੇ ਉਦੋਂ ਛੁੱਟੀ ਹੋ ਜਾਂਦੀ ਸੀ, 2 ਵਜੇ ਆ ਕੇ ਸਾਈਕਲ ਤੇ ਵੱਡੇ ਤਾਏ ਹੁਣਾਂ ਦੀ ਰੋਟੀ, ਮੈਂ ਪੱਕੀ ਡਿਊਟੀ ਹੁੰਦੀ ਸੀ ਕਿ ਤਾਏ ਹੁਣਾਂ ਦੀ ਰੋਟੀ ਮੈਂ ਹੀ ਦੇਣ ਜਾਣਾ। ਚਮਿੰਡੇ ਜ਼ਮੀਨ ਲਈ ਸੀ ਉਦੋਂ 2000 ਸੰਨ 'ਚ, ਵੀ ਉੱਥੇ ਰੋਟੀ ਮੇਰੀ ਡਿਊਟੀ ਹੁੰਦੀ ਸੀ ਵੀ ਮੈਂ ਹੀ ਦੇ ਕੇ ਆਉਣੀ ਆ। ਪਹਿਲਾਂ ਪਹਿਲਾਂ ਸਾਈਕਲ ਤੇ ਜਾਂਦਾ ਰਿਹਾ ਹਨਾ, ਤੇ ਉਦੋਂ ਸਾਈਕਲ ਦਾ ਚਾਅ ਹੀ ਇੰਨਾ ਹੁੰਦਾ ਸੀ ਕਿਉਂਕਿ ਮਸਾਂ ਸਾਈਕਲ ਜੁੜਿਆ ਸੀਗਾ, ਤੇ ਉਹ ਵੀ ਕਣਕ ਵੇਚੀ ਸੀ ਉਦੋਂ। ਫਿਰ ਕਣਕ ਵੇਚਣ ਤੇ 2000 ਸੰਨ 'ਚ ਬਾਪੂ ਹੁਣਾਂ ਨੇ ਸਾਈਕਲ ਦਵਾਇਆ ਸੀਗਾ ਤੇ ਮਸਾਂ ਹੀ ਹਨਾ, ਕਿ ਉਹ ਸਾਈਕਲ ਦਾ ਹੀ ਇੰਨਾ ਜ਼ਿਆਦਾ ਚਾਅ ਸੀ ਕਿ ਸੱਚੀ ਮੈਂ ਦੱਸਦਾ ਕਿ ਸਾਈਕਲ ਦਾ ਇੰਨਾ ਜ਼ਿਆਦਾ ਚਾਅ ਸੀ ਕਿ ਅੱਜ ਮੈਂ ਥਾਰ ਲਈ ਸੀ ਨਾ ਜਦੋਂ, ਉਨਾ ਚਾਅ ਉਹਦਾ ਨਹੀਂ ਸੀਗਾ ਜਿੰਨਾ ਸਾਈਕਲ ਦਾ ਸੀਗਾ। ਇਹ ਹਕੀਕੀ ਗੱਲ ਆ ਵੀਰੇ, ਮੈਂ ਤੁਹਾਨੂੰ ਦੱਸਦਾ। ਅੱਜ ਚਾਹੇ ਮੈਂ ਸਮਝ ਲਓ ਮੇਰਾ ਰੂਬੀਕੌਨ ਸੁਪਨਾ ਵਾ, ਪਰ ਉਸ ਚੀਜ਼ ਦਾ ਉਨਾ ਚਾਅ ਨਹੀਂ ਹੈਗਾ ਜਿੰਨੀਆਂ ਉਹ ਛੋਟੀਆਂ ਖੁਸ਼ੀਆਂ ਦੇ ਵਿੱਚ ਸੀਗਾ। ਤੇ ਬਹੁਤ ਜ਼ਿਆਦਾ ਯਾਨੀ ਕਿ ਚਾਅ ਸੀਗਾ ਉਸ ਚੀਜ਼ ਦਾ ਹਨਾ, ਸਾਈਕਲ ਦਾ। ਤੇ ਸਾਈਕਲ ਦਾ, ਮਾਤਾ ਨੇ, ਤਾਈ ਨੇ ਸੈਂਡਲ ਲੈ ਦੇਣੇ, ਉਹਦਾ ਚਾਅ ਹਨਾ, ਕੱਪੜੇ ਲੈ ਦੇਣੇ, ਉਹਦਾ ਚਾਅ, ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਖੁਸ਼ੀ ਮਿਲ ਜਾਂਦੀ ਸੀ ਉਦੋਂ। ਤੇ ਹੁਣ ਵੱਡੀ ਚੀਜ਼ 'ਚੋਂ ਵੀ ਖੁਸ਼ੀ ਮਿਲਣੀ ਬਹੁਤ ਮੁਸ਼ਕਲ ਹੈ, ਕਿਉਂਕਿ ਦਿਮਾਗੀ ਟੈਨਸ਼ਨਾਂ ਬਹੁਤ ਹੋ ਜਾਂਦੀਆਂ। ਇਹ ਪ੍ਰੋਬਲਮ ਬਹੁਤ ਵੱਡੀ ਆ। ਤੇ ਚਲੋ ਫੇਰ ਵੀ ਖੁਸ਼ ਰਹਿਣਾ ਸਿੱਖੀਦਾ ਵੀ ਖੁਸ਼ ਰਹੀਏ, ਰੱਬ ਦੇ ਰਜ਼ਾ 'ਚ ਰਾਜੀ ਰਹੀਏ ਹਨਾ, ਵਾਹਿਗੁਰੂ ਦਾ ਨਾਮ ਧਿਆਈਏ। ਬਾਬੇ ਨਾਨਕ ਤੋਂ ਉੱਤੇ, ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਆਪਣੇ ਲਈ ਹੋਰ ਤਾਂ ਕੁਛ ਹੈ ਹੀ ਨਹੀਂ। ਬਸ ਉਹਦਾ ਇੱਕੋ ਹੀ ਆ, ਬਸ ਅਰਦਾਸ। ਕਮਲ ਹੁਣੀ ਖਾ ਹਟੇ ਰੋਟੀ, ਹੁਣ ਚੱਲੇ ਆ। ਜੰਬੀ ਬਾਈ ਹੋਇਆ ਨਹੀਂ ਠੀਕ? ਕਿੱਥੇ ਆ? ਹੈਂ? ਫੋਨ ਹੀ ਨਹੀਂ ਚੱਕਿਆ ਉਹਨੇ। ਰੋਟੀ ਖਾਇਆ ਏ, ਖਾ ਹਟੇ ਤੇ ਚਲੋ। ਬਾਹਲੇ ਵੀਰ ਇਹੀ ਪੁੱਛਦੇ ਰਹਿੰਦੇ ਆ, ਵੀਰੇ ਤੇਲ ਕਿੰਨਾ ਖਾਂਦੇ ਆ? ਵੀਰੇ ਤੇਲ ਦੋਨੇ ਬਰੋਬਰ ਹੀ ਖਾਂਦੇ ਆ, ਕੋਈ ਵੱਧ ਘੱਟ ਨਹੀਂ ਖਾਂਦਾ। ਬਸ ਚੱਲੀ ਵੀ ਵਧੀਆ ਜਾਂਦੇ ਆ, ਇਕੱਠੇ ਚੱਲੀ ਜਾਂਦੇ ਰਹਿੰਦੇ ਆ, ਕੋਈ ਉਹ ਨਹੀਂ। ਉਹ ਚੱਲਦੀ ਆ ਪਿੱਤਰ ਦੀ ਝੋਨੇ ਦੀ ਲਵਾਈ। ਅੱਜ ਲਾ ਤੇ ਦੇ ਲੋ 2 ਵੱਜਣ ਵਾਲੇ ਆ। 2 ਵਜੇ ਨੂੰ 6, 6.5 ਕਿੱਲੇ ਲੱਗ ਗਏ ਆ। 2 ਵਜੇ ਨੂੰ 6.5, 6.75 ਕਿੱਲੇ ਲੱਗ ਗਿਆ 2 ਵਜੇ ਤੋਂ ਪਹਿਲਾਂ ਪਹਿਲਾਂ ਹਨਾ। ਤੇ ਦੇਖ ਲਓ ਵੀ ਐਨ ਪਏ ਨਾ ਹਰੇ ਹਰੇ ਬਾਈ ਮਾਰਦੇ ਆ, ਨਾਲੇ ਸਾਰੀ ਮੱਕੀ ਕਬਾੜ ਵਿੱਚ ਹੀ ਵਾਹਿਆ ਹੋਇਆ ਦੋਨੇ ਪਾਸੇ।